ਓਮ ਸੰਨਜ਼ ਮਾਰਕੀਟਿੰਗ ਲਿਮਟਿਡ ਦੇ ਮਾਲਕ ਦੀਪ ਮਲਹੋਤਰਾ ਦਾ ਫੈਕਟਰੀ ਕਾਮਿਆਂ ਨੇ ਮਨਾਇਆ ਉਨੱਤਰਵਾਂ ਜਨਮ ਦਿਨ। ਸਰਬੱਤ ਦੇ ਭਲੇ ਅਤੇ ਫੈਕਟਰੀ ਦੇ ਮਾਲਕ ਦੀ ਲੰਮੀ ਉਮਰ ਲਈ ਕੀਤੀਆਂ ਅਰਦਾਸਾਂ ਬੇਨਤੀਆਂ। ਦੱਸ ਦਈਏ ਕਿ ਅੱਜ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਸੰਗਤ ਕਲਾਂ ਵਿਖੇ ਚੱਲ ਰਹੀ ਓਮ ਸੰਨਜ਼ ਪ੍ਰਾਈਵੇਟ ਲਿਮਟਿਡ ਦੇ ਕਾਮਿਆਂ ਵੱਲੋਂ ਫੈਕਟਰੀ ਦੇ ਅੰਦਰ ਫੈਕਟਰੀ ਮਾਲਕ ਦੀਪ ਮਲਹੋਤਰਾ ਦਾ ਉਨੱਤਰਵਾਂ ਜਨਮ ਦਿਨ ਮਨਾਇਆ ਗਿਆ। ਇਸ ਮੌਕੇ ਫੈਕਟਰੀ ਵਿੱਚ ਕੰਮ ਕਰ ਰਹੇ ਮੁਲਾਜ਼ਮਾਂ ਵੱਲੋਂ ਕੇਕ ਕੱਟਿਆ ਗਿਆ ਅਤੇ ਸਰਬੱਤ ਦੇ ਭਲੇ ਅਤੇ ਫੈਕਟਰੀ ਮਾਲਕ ਸ਼੍ਰੀ ਦੀਪ ਮਲਹੋਤਰਾ ਦੀ ਲੰਮੀ ਉਮਰ ਲਈ ਅਰਦਾਸਾਂ ਵੀ ਕੀਤੀਆਂ ਗਈਆਂ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਫੈਕਟਰੀ ਮੁਲਾਜ਼ਮ ਧਰਮਪਾਲ ਗੁਰਥੜੀ ਨੇ ਕੀ ਕਿਹਾ ਹੈ, ਤੁਹਾਨੂੰ ਸੁਣਾਉਂਦੇ ਹਾਂ।
ਅੱਜ ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਕੰਟੀਨ?
ਅੱਜ ਓਮ ਸੰਨਜ਼ ਮਾਰਕੀਟਿੰਗ ਪ੍ਰਾਈਵੇਟ ਲਿਮਟਿਡ ਸੰਗਤ ਕਲਾਂ ਸ਼ਰਾਬ ਫੈਕਟਰੀ ਦੇ ਸੀਐਮਡੀ ਸਾਹਿਬ ਸ਼੍ਰੀ ਦੀਪ ਮਲਹੋਤਰਾ ਜੀ ਦਾ ਜਨਮ ਦਿਨ ਹੈ। ਅੱਜ ਜਨਮ ਦਿਨ ਮਨਾਇਆ ਗਿਆ। ਜਨਮ ਦਿਨ ਦੇ ਮੌਕੇ ਉਹਨਾਂ ਦੇ ਕੇਕ ਕੱਟਿਆ ਗਿਆ ਤੇ ਸਾਡੇ ਜਿਹੜਾ ਸਟਾਫ ਹੈ, ਲੇਬਰ ਹੈ, ਜੋ ਵੀ ਮੇਰੇ ਭਰਾ ਇੱਥੇ ਕੰਮ ਕਰਦੇ, ਉਹਨਾਂ ਵਾਸਤੇ ਖੀਰ ਦਾ, ਦਾਲ ਦਾ, ਰੋਟੀ ਦਾ ਲੰਗਰ ਲਾਇਆ ਗਿਆ ਤੇ ਨਾਲ ਹੀ ਇੱਕ ਬਾਬੂ ਜੀ ਦੇ ਹੁਕਮਾਂ ਦੇ ਤਹਿਤ ਇੱਕ ਬੜਾ ਉੱਦਮ ਵਾਲਾ ਉਹਨਾਂ ਨੇ ਕੰਮ ਕੀਤਾ ਹੈ, ਕਰਵਾਇਆ ਹੈ, ਸੰਦੇਸ਼ ਦੇ ਕੇ ਕਿ ਫੈਕਟਰੀ ਦੇ ਅੰਦਰ ਇੱਕ ਸਸਤੀ ਕੰਟੀਨ ਖੋਲ੍ਹੀ ਜਾਵੇ, ਜਿਹਦੇ ਵਿੱਚ ਪੰਜ ਰੁਪਈਆਂ ਦਾ ਸਮੋਸਾ ਤੇ ਪੰਜ ਰੁਪਈਆਂ ਦੀ ਚਾਹ ਤੇ ਪੰਜਾਹ ਰੁਪਈਆਂ ਦਾ ਖਾਣਾ ਦਿੱਤਾ ਜਾਊਗਾ ਜੀ। ਜੋ ਵੀ ਇੱਥੇ ਡਰਾਈਵਰ ਭਰਾ ਆਉਂਦੇ ਆ ਜਾਂ ਲੇਬਰ ਦੇ ਕਰਮਚਾਰੀ ਆਉਂਦੇ ਆ, ਜੋ ਵੀ ਕੋਈ ਚਾਹ ਪੀਣੀ ਚਾਹੁੰਦਾ, ਸਮੋਸਾ ਖਾਣਾ ਚਾਹੁੰਦਾ ਹੈ, ਉਹ ਆ ਕੇ ਫੈਕਟਰੀ ਦੇ ਵਿੱਚ ਚਾਹ ਪੀ ਸਕਦਾ ਹੈ, ਸਮੋਸਾ ਖਾ ਸਕਦਾ ਜੀ, ਜਿਹਦੀ ਕੀਮਤ ਸਿਰਫ ਪੰਜ ਰੁਪਈਏ। ਜੇਕਰ ਕਿਸੇ ਗਰੀਬ ਭਰਾ ਕੋਲੇ ਨਹੀਂ ਵੀ ਪੈਸੇ, ਫਿਰ ਵੀ ਸਮੋਸਾ ਖਾ ਕੇ ਚਾਹ ਪੀ ਸਕਦਾ ਜੀ।
ਉਦਘਾਟਨ ਕਿਹਨੇ ਕੀਤਾ ਜੀ ਇਹਨਾਂ ਦਾ?
ਅੱਜ ਕੰਟੀਨ ਦਾ ਉਦਘਾਟਨ ਸਾਡੇ ਫੈਕਟਰੀ ਦੇ ਪ੍ਰੈਜ਼ੀਡੈਂਟ ਮਾਨਯੋਗ ਆਰ ਡੀ ਅਗਰਵਾਲ ਜੀ, ਉਹਨਾਂ ਦੇ ਨਾਲ ਸੁਖਜਿੰਦਰ ਸਿੰਘ ਜੀ ਐਚਓਡੀ ਮਕੈਨੀਕਲ, ਗੁਰਵਿੰਦਰ ਸਿੰਘ ਜੀ ਐਚਆਰ ਮੈਨੇਜਰ, ਉਹਨਾਂ ਦੇ ਨਾਲ ਸਾਡੇ ਜੀਐਮ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਤੇ ਹੋਰ ਫੈਕਟਰੀ ਦੇ ਪਤਵੰਤੇ ਸੱਜਣ ਮਾਨਯੋਗ ਸੀਓ ਸੀਏ ਔਂਕਰ ਸੇਠੀ ਜੀ ਉਹਨਾਂ ਦੇ ਨਾਲ ਇਸ ਸਮੇਂ ਮੌਜੂਦ ਸਨ ਜੀ।